ਮੇਰਾ ਤਾਂ ਦੋਸਤ ਗਿਆ, ਮੇਰਾ ਤਾਂ ਵੱਡਾ ਭਾਈ ਗਿਆ, ਹਨਾ। ਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ। ਤੇ ਬਾਕੀ ਹਾਂ ਬਾਈ, ਉਹਨੇ ਹਰ ਵਾਰੀ ਬਾਈ ਖੜਦਾ ਹੀ ਆਇਆ ਸੀਗਾ ਹਾਲਾਤਾਂ ਨਾਲ, ਹਨਾ, ਚੰਗੇ ਹੋਣ ਮਾੜੇ ਹੋਣ ਕੁਛ ਵੀ ਸੀਗਾ, ਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋਈ ਨਹੀਂ ਸਕਦੀ। ਇਹ ਤਾਂ ਗੱਲ ਤੁਹਾਡੀ ਸਹੀ ਹੈ, ਜੇ ਉਹ ਹੁੰਦਾ ਤਾਂ ਉਹਨੇ ਹੱਲਾ ਮਾਰ ਲੈਣਾ ਸੀ, ਜ਼ਿਆਦਾ ਮਾਰ ਲੈਣਾ ਸੀ।
ਕਿਉਂਕਿ ਕਈ ਵਾਰੀ ਗੱਲ ਬਾਈ ਮੇਰੇ ਦਿਮਾਗ 'ਚ ਆਈ ਸੀ, ਜੇ ਅੱਜ ਸਾਡਾ ਝੋਟਾ ਜਿਉਂਦਾ ਹੁੰਦਾ ਕਿਤੇ, ਤੇ ਤੁਹਾਨੂੰ ਅਸੀਂ ਬੜੀ ਵਾਰੀ ਗੱਲਾਂ ਕੀਤੀਆਂ, ਸ਼ਾਇਦ ਤੁਹਾਨੂੰ ਵੀ ਇਦਾਂ ਹੀ ਲੱਗਦਾ ਹੋਊ, ਬਾਕੀ ਤੁਸੀਂ ਜਜ਼ਬਾਤ ਜ਼ਰੂਰ ਦੱਸਿਓ ਵੀ ਜੇ ਕਿਤੇ ਮੈਂ ਕਿਹਾ ਜੇ ਕਿਤੇ ਝੋਟਾ ਜਿਉਂਦਾ ਹੁੰਦਾ, ਸਭ ਤੋਂ ਪਹਿਲਾਂ ਉਹਨੇ ਮੂਹਰੇ ਟਰੈਕਟਰ ਲਾਉਣਾ ਸੀ ਵੀ ਚਲੋ ਤੁਹਾਨੂੰ ਤਾਂ ਨਾਲ ਖਿੱਚ ਹੀ ਲੈਣੇ, ਕਿਉਂਕਿ ਤੁਸੀਂ ਤਾਂ ਨਾਲ ਨਾਲ ਹੀ ਰਹਿੰਦੇ ਹੋ ਸਾਰੇ।
ਹਾਂ
ਤੇ ਤੁਹਾਨੂੰ ਲੱਗਦਾ ਜੀ ਵੀ ਇਸ ਤਰ੍ਹਾਂ ਦੀ ਜਿਹੜੀ ਉਹਦਾ ਘਾਟਾ ਜਿਹੜਾ ਪਿਆ ਹੋਇਆ ਬਹੁਤ, ਜਿਹੜਾ ਪੂਰਾ ਨਹੀਂ ਹੋ ਸਕਦਾ ਕਦੇ?
ਬਾਈ, ਉਹ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ। ਮੇਰਾ ਤਾਂ ਦੋਸਤ ਗਿਆ, ਮੇਰਾ ਤਾਂ ਵੱਡਾ ਭਾਈ ਗਿਆ, ਹਨਾ। ਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ। ਤੇ ਬਾਕੀ ਹਾਂ ਬਾਈ, ਉਹਨੇ ਹਰ ਵਾਰੀ ਬਾਈ ਖੜਦਾ ਹੀ ਆਇਆ ਸੀਗਾ ਹਾਲਾਤਾਂ ਨਾਲ, ਹਨਾ, ਚੰਗੇ ਹੋਣ ਮਾੜੇ ਹੋਣ ਕੁਛ ਵੀ ਸੀਗਾ, ਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋਈ ਨਹੀਂ ਸਕਦੀ, ਹਨਾ। ਉਹਦਾ ਹਮੇਸ਼ਾ ਮੇਰੇ ਤਾਂ ਦਿਲ 'ਚ ਹੀ ਹੁੰਦਾ, ਇਹੋ ਜਿਹਾ ਦਿਨ ਮੈਨੂੰ ਲੱਗਦਾ ਕਦੇ ਹੋਇਆ ਹੀ ਨਹੀਂ ਜਿੱਦੇ ਉਹਦਾ ਜ਼ਿਕਰ ਨਾ ਹੋਇਆ ਹੋਵੇ, ਤੇ ਆਲਵੇਜ਼ ਬਾਈ ਦਾ ਜ਼ਿਕਰ ਹੁੰਦਾ ਹੀ ਰਹਿੰਦਾ। ਤੇ ਮੇਰਾ ਤਾਂ ਬਾਈ ਵੱਡਾ ਭਾਈ ਸੀ, ਹਨਾ। ਮੈਂ ਤਾਂ ਕੀ ਕਹਾਂ, ਬਸ ਬੋਲ ਕੇ ਹੁਣ ਬਾਈ ਦੱਸਿਆ ਨਹੀਂ ਜਾ ਸਕਦਾ ਵੀ ਜੋ ਹੈਗਾ, ਹਨਾ, ਕਿ ਬਹੁਤ ਪਿਆਰ ਸੀ ਬਾਈ ਨਾਲ ਤੇ ਹੈਗਾ ਹੀ ਆ, ਹੁਣ ਵੀ ਅਸੀਂ ਪਰਿਵਾਰ ਦੇ ਨਾਲ ਹੀ ਆ ਬਾਈ ਆਲਵੇਜ਼, ਹਨਾ। ਤੇ ਇਹ ਤਾਂ ਗੱਲ ਤੁਹਾਡੀ ਸਹੀ ਹੈ, ਜੇ ਉਹ ਹੁੰਦਾ ਤਾਂ ਉਹਨੇ ਹੱਲਾ ਮਾਰ ਲੈਣਾ ਸੀ, ਜ਼ਿਆਦਾ ਮਾਰ ਲੈਣਾ ਸੀ।
ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਆ ਨਾ ਵੀ ਚੱਲ ਕੋਈ ਨਾ ਯਾਰ, ਆਪਾਂ ਬੰਦੇ ਤੁਸੀਂ ਚੱਲੋ ਅਸੀਂ ਆਉਨੇ ਆ, ਪਰ ਜੇ ਮੈਂ ਕਹਿੰਦਾ ਉਹ ਹੁੰਦਾ, ਉਹਨੇ ਤਾਂ ਤੁਹਾਨੂੰ ਉਹੀ ਖਿੱਚ ਕੇ ਨਾਲ ਵੀ ਚੱਲ ਵੀ ਤੂੰ ਪਹਿਲਾਂ ਤੂੰ ਪਹਿਲਾਂ, ਫਿਰ ਉਹ ਬੰਦਾ ਕੁਦਰਤੀ ਹੁੰਦਾ ਜਦੋਂ, ਕਿਉਂਕਿ ਦੇਖੋ ਇੱਕ ਨਾਲ ਇੱਕ ਹੁੰਦਾ ਨਾ 11 ਹੋ ਜਾਂਦੇ ਨੇ, ਤੇ ਜੇ ਕਿਤੇ ਫਿਰ ਕਾਰਵਾਂ ਕਹਿੰਦੇ ਹੁੰਦਾ ਬਣਦਾ ਜਾਂਦਾ, ਜਦੋਂ ਇੱਕ ਮੂਹਰੇ ਲੱਗ ਗਿਆ ਬੰਦਾ ਨਾਲ ਦੀ ਨਾਲ ਤੁਰਦਾ।
ਸਹੀ ਹੈ, ਹਾਂ ਸਹੀ ਹੈ, ਸਹੀ ਹੈ, ਹਾਂਜੀ ਹਾਂਜੀ
ਇਹ ਨਹੀਂ ਕੋਈ ਛੋਟਾ ਕੌਣ ਆ ਵੱਡਾ ਕੌਣ, ਇਹਦੇ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ, ਉਹ ਤਾਂ ਵਿਚਾਰਾ ਡਾਊਨ ਟੂ ਅਰਥ ਜਿਵੇਂ ਆਪਾਂ ਸਾਰੇ ਹੀ ਆ, ਤੇ ਉਹ ਉਦੋਂ ਵੀ ਆ।
ਹਾਂ
ਤੇ ਮੈਂ ਇਹੀ ਗੱਲਾਂ ਕਰਦੇ ਮੈਂ ਕਿਹਾ ਦੇਖੋ ਲੋਕ ਕਿਵੇਂ ਜਿਹੜੀਆਂ ਆਪਣੇ ਟਰਾਲੀਆਂ ਆਉਂਦੀਆਂ ਏਡੀ ਏਡੀ ਦੂਰੋਂ ਰਾਜਸਥਾਨ ਨੂੰ, ਚਲੋ ਆਪਣਾ ਪੰਜਾਬ ਦਾ ਤਾਂ ਫਰਜ਼ ਬਣਦਾ ਹੀ ਬਣਦਾ, ਪਰ ਜੇ ਪੰਜਾਬ ਦੇ ਬਾਹਰੋਂ ਵੀ ਗੱਲ ਕੀਤੀ ਜਾਵੇ ਐਤਕੀ ਕਿਸੇ ਨੂੰ ਇਹ ਕਹਿਣ ਦੀ ਲੋੜ ਨਹੀਂ ਪਈ, ਕਿਉਂਕਿ ਦੇਖੋ ਪੰਜਾਬੀ ਇੱਕ ਐਸਾ ਕਹਿੰਦੇ ਹੁੰਦੇ ਆ ਪੰਜਾਬੀ ਨੇ ਹਮੇਸ਼ਾ ਕਿਸੇ ਨੂੰ ਦਿੱਤਾ ਹੀ ਆ, ਲਿਆ ਨਹੀਂ।
ਹਾਂਜੀ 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 ਹਾਂਜੀ
ਤੇ ਜਿਹੜਾ ਇਸ ਵੇਲੇ ਆਪਣਾ ਸਾਡਾ ਸਲੋਗਨ ਚੱਲ ਰਿਹਾ ਬਈ ਅਸੀਂ ਕਿਸੇ ਤੋਂ ਮੰਗਦੇ ਨਹੀਂ, ਜੇ ਕਿਸੇ ਨੇ ਦੇਣਾ ਅਸੀਂ ਰੋਕਦੇ ਨਹੀਂ, ਪਰ ਇਹ ਸਾਡਾ ਫਰਜ਼ ਆ।
ਹਾਂ
ਦੇਖੋ ਇਕੱਲਾ ਇਹ ਨਹੀਂ, ਅਸੀਂ ਤਾਂ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਹੀ, ਪਰ ਜੇ ਜਿਹੜਾ ਸਾਡਾ ਬਣਦਾ ਹੱਕ ਆ, ਜੇ ਅਸੀਂ ਵੀ ਉਸ ਧਰਤੀ ਦੇ ਹੀ ਵਸਿੰਦੇ ਆ ਜੀ, ਉਸ ਧਰਤੀ ਦੇ ਵਿੱਚ ਉਸੇ ਭਾਰਤ 'ਚ ਰਹਿੰਦੇ ਆ, ਤੇ ਫਿਰ ਸਾਨੂੰ ਬਣਦਾ ਹੱਕ ਜਾਂ ਸਾਨੂੰ ਬਣਦੀ ਚੀਜ਼ ਉਹ ਬਿਨਾਂ ਕਿਸੇ ਪੁੱਛਣ ਤੋਂ ਬਿਨਾਂ ਦੱਸਣ ਤੋਂ ਮਿਲਣੀ ਚਾਹੀਦੀ ਆ।
ਹੂੰ
ਹਾਂ, ਸਾਡਾ ਜਿਹੜਾ ਬੰਦਾ, ਸਾਡੇ ਜਿਹੜੇ ਪੰਜਾਬੀ ਨੇ, ਸਾਡਾ ਭਾਈਚਾਰਾ, ਉਹ ਚਾਹੇ ਪੰਜਾਬ 'ਚ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਇਹਦੇ 'ਚ ਤਾਂ ਕੋਈ ਲੈਣਾ ਦੇਣਾ ਹੀ ਹੈ ਨਹੀਂ, ਉਹ ਸਾਡੇ ਨਾਲ ਖੜਾ, ਦੂਜੇ ਵੀ ਖੜੇ ਆ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਸੋਚਦੇ?
ਨਹੀਂ, ਸਾਰਾ ਪੰਜਾਬ ਹੀ ਬਾਈ ਪੰਜਾਬ ਨਾਲ ਹੀ ਖੜਾ, ਜੋ ਵੀ ਹੈ ਨਾ, ਕੋਈ ਵੀ ਧਰਮ ਲਾ ਲਓ, ਕੁਛ ਵੀ ਲਾ ਲਓ, ਜਿਵੇਂ ਕਲਾਕਾਰ ਭਾਈਚਾਰਾ ਕਿੰਨਾ ਮੂਹਰੇ ਆਇਆ ਤੇ ਹੋਰ ਰਲ ਮਿਲ ਕੇ ਸਭ। ਮੈਨੂੰ ਤਾਂ ਲੱਗਦਾ ਜਿਹੜਾ ਇੱਕ ਬੰਦਾ ਖੇਤੀ ਕਰਦਾ ਸਾਡੇ ਪਿੰਡ ਦਾ ਨੋਰਮਲ ਬੰਦਾ ਵੀ, ਉਹਨੇ ਵੀ ਯੋਗਦਾਨ ਪਾਇਆ ਆਪਦਾ, ਛੋਟੇ ਤੋਂ ਛੋਟੇ ਨੇ, ਵੱਡੇ ਤੋਂ ਵੱਡੇ ਨੇ, ਸਭ ਨੇ ਆਪਦਾ ਯੋਗਦਾਨ ਪਾਇਆ ਜਿੰਨੇ ਜੋਗਾ ਸੀਗਾ ਬਾਈ ਕੋਈ ਵੀ। ਤੇ ਆਲਵੇਜ਼ ਬਾਈ ਪੰਜਾਬ ਨਾਲ ਹੀ ਆ, ਹਨਾ। ਤੇ ਉਹ ਤੋਂ ਮੈਂ ਤਾਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਵੀ ਪੰਜਾਬ ਤੋਂ ਬਿਨਾਂ ਤਾਂ ਕੋਈ ਸੋਚਿਆ ਨਹੀਂ ਜਾ ਸਕਦਾ।
ਹਾਂ, ਕਿਉਂਕਿ